ਮੈਂ ਮਾੜਾ ਕਰਤਾ ਜਿੰਨੇ ਵੱਡੇ ਘਰ ਚ ਤੁਹਾਡਾ ਰਿਸ਼ਤਾ ਕਰਤਾ ਤੂੰ ਕਿਨੇ ਕਿਆਸੇ ਵੱਡੇ ਘਰ ਚ ਵੀ ਆਉਣਾ ਹੈ ਛੋਟਾ ਜਿਹਾ ਘਰ ਲੱਭ ਕੇ ਜਿੰਨਾ ਮੜੀ ਦੀ ਪੋਚੀ ਮਾਰ ਕੇ ਤੇ ਕੰਮ ਮੇਰਾ ਨਿਭੜ ਜਾਣਾ ਸੀ ਇੱਟਾ ਵੱਡਾ ਘਰ ਲੱਭ ਦਿੱਤਾ ਇਹ ਕਦੋਂ ਸਵੇਰ ਹੁੰਦੀ ਕਦੋਂ ਸ਼ਾਮ ਹੁੰਦੀ ਪਤਾ ਨਹੀਂ ਲੱਗਦਾ ਹੈਗਾ ਇਹ ਘਰ ਨਹੀਂ ਗਏ ਵੱਡਾ ਸਾਰਾ ਆਡੀਟੋਰੀਅਮ ਹੈ ਗਏ ਕਿਦੇ ਆਡੀਟੋਰੀਅਮ 'ਚ ਪੋਚੇ ਮਾਰੀ ਹੁੰਦੀ ਤੇ ਨਿੱਤਨ ਖਾਣ ਤੇ ਮਿਲਦੀ ਉਹ ਮੈਂ ਧੰਨਵਾਦ ਯਾਰ ਮੈਂ ਸਾਰਿਆਂ ਨੂੰ ਕਰਨਾ ਚਾਹਨੀ ਆ ਸਾਡੇ ਜਿੰਨੇ ਵੀ ਆ ਜਿਨ੍ਹਾਂ ਨੇ ਮੇਰੇ ਵੀਡੀਓਜ਼ ਨੂੰ ਇੰਨਾ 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 ਪਿਆਰ ਦਿੱਤਾ ਯਾਰ ਲਵ ਯੂ ਆ ਬਹੁਤ ਮੈਨੂੰ ਵਧੀਆ ਲੱਗਾ ਆ ਸੁਸ਼ਮਾ ਮੈਡਮ ਹਿੰਦੀ ਵਾਲੇ ਜਿਨ੍ਹਾਂ ਨੇ ਮੈਨੂੰ ਹਮੇਸ਼ਾ ਕਿਹਾ ਪ੍ਰਿਆ ਤੂੰ ਜਿੱਥੇ ਵੀ ਜਾਣਾ ਨਾ ਤੂੰ ਮੇਰੇ ਤੋਂ ਪੈਸੇ ਲੈ ਲਿਆ ਕਰ ਮੈਂ ਉਹਨਾਂ ਦੇ ਆਸਰੇ ਪੜੀ ਆ ਕਾਲਜ ਵੀ ਮੈਂ ਗਈ ਉਹਨਾਂ ਦੇ ਆਸਰੇ ਗਈ ਆ ਮੇਰੇ ਟੀਚਰਾਂ ਦਾ ਬਹੁਤ ਧੰਨਵਾਦ ਆ ਮੈਡਮ ਜਿਸ ਤਰ੍ਹਾਂ ਤੁਸੀਂ ਦੱਸਦੇ ਹੋ ਕਿ ਤੁਸੀਂ ਗਾ ਵੀ ਲੈਨੇ ਹੋ ਫਿਰ ਕੋਈ ਗਾਣਾ ਹੀ ਸੁਣਾ ਦਿਓ ਦਰਸ਼ਕਾਂ ਨੂੰ ਹਮ ਯਾਰ ਤੁਸੀਂ ਨਾ ਸੱਚੀ ਪਹਿਲਾਂ ਦੀ ਗੱਲ ਮੈਨੂੰ ਇੰਨਾ ਪੁੱਛ ਲੀਆਂ ਗੱਲਾਂ ਦਿਲ ਦੀਆਂ ਰੋਪੀ ਇੰਨਾ ਵਧੀਆ ਮੇਕਅਪ ਕਰਕੇ ਆਈ ਸੀ ਨਾ ਮੈਂ ਸਾਰਾ ਹੀ ਖਰਾਬ ਹੋ ਗਿਆ ਰੋ ਰੋ ਕੇ ਮੈਂ ਪਹਿਲਾਂ ਸੋਚ ਕੇ ਆਈ ਸੀ ਯਾਰ ਮੈਂ ਕੋਈ ਨਾ ਪੁਰਾਣੀ ਗੱਲ ਨਹੀਂ ਯਾਦ ਕਰਨੀ ਠੀਕ ਹੈ ਮੈਂ ਰੋਣਾ ਨਹੀਂ ਹੈ ਪਰ ਹੁਣ ਕੀ ਕਰਾਂ ਦੱਸੋ ਫਿਲਟਰ ਲਾ ਦਿਓ ਯਾਰ ਕੀ ਸਵੀਟ ਨਹੀਂ ਭੁਲਣਾ ਨੱਚਿਆ ਵਾ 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 ਰੀਅਲ ਜ਼ਿੰਦਗੀ ਦੇ ਵਿੱਚ ਤੁਸੀਂ ਕਿੰਨੇ ਕੱਕੇ ਹੋ ਵੀ ਜ਼ਿੰਦਗੀ ਨੇ ਮੈਨੂੰ ਬੜਾ ਕਠੋਰ ਬਣਾ ਦਿੱਤਾ ਬਟ ਮੈਂ ਹਾਂ ਸਵੀਟ ਹੀ ਹਾਂ ਮੈਂ ਤਾਂ ਮਿਲਸ ਗਾ ਲੈਨੀ ਆ ਮਰਾਠੀ ਚ ਗਾ ਲੈਨੀ ਆ ਇੰਗਲਿਸ਼ ਤੇ ਗਾ ਲੈਨੀ ਆ ਹਿੰਦੀ ਗਾ ਲੈਨੀ ਆ ਬੰਗਾਲੀ ਗਾ ਲੈਨੀ ਆ ਅਰੈਬਿਕ ਗਾ ਲੈਨੀ ਆ

ਨਿਕੁੜੀ ਕਿੱਥੇ ਚੱਲੀ ਆਂ ਜੀਆਂ ਗੱਲੇ ਮੇਰੇ ਫਾਦਰ ਸਾਹਿਬ ਨੂੰ ਬੁਖਾਰ ਬਹੁਤ ਸੀ ਉਹਨਾਂ ਨੂੰ ਕੋਈ ਕੰਮ ਨਹੀਂ ਲੱਭਦਾ ਪਿਆ ਸੀ ਉਹ ਹੌਲੀ ਹੌਲੀ ਜਦੋਂ ਲੋਕਾਂ ਨੇ ਗੱਲਾਂ ਕਰਨੀਆਂ ਆਂ ਆਂਟੀਆਂ ਨੇ ਗੱਲਾਂ ਕਰਨੀਆਂ ਆਂ ਆਂਡ ਗਵਾਣੇ ਗੱਲਾਂ ਕਰਨੀਆਂ ਤੇ ਉਹ ਫਿਰ ਦਿਮਾਗ 'ਚ ਗੱਲਾਂ ਆ ਗਈਆਂ ਨਾ ਉਹੀ ਅੱਜ ਕਲਾਕਾਰੀ ਬਣ ਕੇ ਮੇਨੇ ਨਿਕਲਦੀਆਂ ਨੇ ਉਹੀ ਰਿਸ਼ਤੇਦਾਰ ਜਿਨ੍ਹਾਂ ਨੇ ਜਿਹੜੀ ਗੱਲਾਂ ਕਹੀਆਂ ਉਹੀ ਅੱਜ ਵੀਡੀਓ ਦੇ ਜ਼ਰੀਏ ਮੇਰੇ ਗੁੱਸਾ ਬਣ ਕੇ ਨਿਕਲਦਾ ਹੈ ਪਰ ਨੂੰ ਤੁਸੀਂ ਕਿੰਨਾ ਕ ਮਿਸ ਕਰਦੇ ਹੋ ਉਸ ਟਾਈਮ ਤਾਂ ਤੁਹਾਡੇ ਉੱਪਰ ਇੱਕ ਸਾਫ ਦੀ ਕਵੀਲਦਾਰੀ ਪੈ ਗਈ ਸੀ ਬਹੁਤ ਜ਼ਿਆਦਾ ਮੈਨੂੰ ਪਤਾ ਹੀ ਨਹੀਂ ਬਚਪਨ ਹੁੰਦਾ ਕੀ ਆ ਤੁਹਾਨੂੰ ਪਤਾ ਹੀ ਨਹੀਂ ਹੈ ਅੱਜ ਵੀ ਉਹ ਚੀਜ਼ ਨੂੰ ਤਰਸਦੀ ਆਂ ਕਿ ਬਚਪਨ ਦਾ ਜਿਹੜਾ ਮौज ਹੁੰਦੀ ਹੈ ਨਾ ਉਹ ਬੜੀ ਬકરી ਹੁੰਦੀ ਹੈ ਤੇ ਅੱਜ ਮੈਂ ਜੀਨੀ ਆ ਉਹ ਚੀਜ਼ ਮੇਰੇ ਹਸਬੰਡ ਮੈਨੂੰ ਕਹਿੰਦੇ ਹੁੰਦੇ ਤੂੰ ਖੁੱਲ ਕੇ ਜੀ ਰੱਜ ਕੇ ਜੀ ਜੋ ਤੂੰ ਜੋ ਤੇਰਾ دل ਕਰਦਾ ਤੂੰ ਕਰ ਫਿਰ ਮੈਂ ਉਹ ਕਰਦੀ ਆਂ ਕੱਲ ਜੇ ਆਪਾਂ ਕਰੀਏ ਸਟਰਗਲ ਦੀ ਬਹੁਤ ਸਟਰਗਲ ਕੀਤਾ ਹੱਦੋਂ ਵਾ ਸਟਰਗਲ ਕੀਤਾ ਮੈਂ ਅਰਗਬਤੀ ਤੱਕ ਵੇਚੀਆਂ ਇਹਨੇ ਅੱਜ ਤੁਹਾਡੀ ਮੁਲਾਕਾਤ ਇੱਕ ਜੀ ਭੈਣ ਦੇ ਨਾਲ ਕਰਵਾਉਣ ਜਾ ਰਹੇ ਹਾਂ ਜਿਸ ਨੂੰ ਕਬੀ ਨੂ ਦੇ ਨਾਂ ਤੇ ਜਾਣਿਆ ਜਾਂਦਾ ਹੈ ਸੋ ਗੱਲਬਾਤ ਕਰਾਂਗੇ ਕਿਉਂਕਿ ਜ਼ਿੰਦਗੀ ਦੇ ਵਿੱਚ ਉਹਨਾਂ ਨੇ ਬਹੁਤ ਸਾਰਾ ਸੰਘਰਸ਼ ਦੇਖਿਆ ਹੈ ਅਕਸਰ ਹੀ ਤੁਸੀਂ ਸੋਸ਼ਲ ਮੀਡੀਆ ਰਾਹੀਂ ਉਹਨਾਂ ਨੂੰ ਹਸਾਂਦੇ ਹੋ ਦੇਖਿਆ ਹੋਵੇਗਾ ਪਰ ਅੱਜ ਉਹਨਾਂ ਦੇ ਜ਼ਿੰਦਗੀ ਦੇ ਸੰਘਰਸ਼ ਬਾਰੇ ਗੱਲਬਾਤ ਕਰਾਂਗੇ ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਬਹੁਤ-ਬਹੁਤ ਸਾਡੇ ਚੈਨਲ ਸਤਿ ਸ਼੍ਰੀ ਅਕਾਲ ਥੈਂਕ ਯੂ ਤੇ ਤੁਹਾਡਾ ਧੰਨਵਾਦ ਜੀ ਜਿਹਨਾਂ ਨੂੰ ਮੈਂ ਚੈਨਲ 'ਚ ਬੁਲਾਇਆ ਤੇ ਦੂਜੀ ਗੱਲ ਮੈਂ ਧੰਨਵਾਦ ਯਾਰ ਮੈਂ ਸਾਰਿਆਂ ਨੂੰ ਕਰਨਾ ਚਾਹਨੀ ਆ ਸਾਡੇ ਜਿੰਨੇ ਵੀ ਆ ਜਿਨ੍ਹਾਂ ਨੇ ਮੇਰੇ ਵੀਡੀਓਜ਼ ਨੂੰ ਇੰਨਾ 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 ਪਿਆਰ ਦਿੱਤਾ ਯਾਰ ਲਵ ਯੂ ਆ ਬਹੁਤ ਮੈਨੂੰ ਵਧੀਆ ਲੱਗਾ ਠੀਕ ਹੈ ਹਾਂਜੀ ਜਿਸ ਤਰ੍ਹਾਂ ਮੈਂ ਸ਼ੁਰੂਆਤ ਦੇ ਵਿੱਚ ਹੀ ਗੱਲ ਕੀਤੀ ਕਿ ਅਕਸਰ ਹੀ ਤੁਸੀਂ ਲੋਕਾਂ ਨੂੰ ਹਸਾਉਂਦੇ ਨਜ਼ਰ ਆ ਰਹੇ ਨੇ ਸੋਸ਼ਲ ਮੀਡੀਆ 'ᱨਹੀ ਇਸ ਹਸਾਨ ਦੇ ਪਿੱਛੇ ਕੀ ਜ਼ਿੰਦਗੀ ਦੀ ਅਸਲ ਕਹਾਣੀ ਕੀ ਹੈ ਜ਼ਿੰਦਗੀ ਬਹੁਤ ਦੁਖ ਦਿੰਦੀ ਹੈ ਪਹਿਲੀ ਗੱਲ ਤੇ ਜ਼ਿੰਦਗੀ ਨੂੰ ਅਸੀਂ ਕਿਹੜੇ ਤਰੀਕੇ ਨਾਲ ਜੀਣਾ ਆ ਬਾ ਸਾਡੀ ਚ ਇਹ ਕਲਾ ਹੋਣੀ ਚਾਹੀਦੀ ਆ ਨਹੀਂ ਤਾਂ ਜ਼ਿੰਦਗੀ ਤਾਂ ਦੁੱਖ ਦਿੰਦੀ ਹੀ ਆ ਹਨਾ ਪਰ ਜ਼ਿੰਦਗੀ ਨੇ ਜੋ ਦੋਸਤੀ ਪਾ ਲੋ ਨਾ ਫਿਰ ਇਹ ਸਾਨੂੰ ਸਾਡਾ ਸਾਥ ਵੀ ਦੇਣਾ ਸਟਾਰਟ ਕਰ ਦਿੰਦੀ ਆ ਗੱਲ ਜੇ ਆਪਾਂ ਕਰੀਏ ਸਟਰਗਲ ਦੀ ਬਹੁਤ ਸਟਰਗਲ ਕੀਤਾ ਹੱਦੋਂ ਬਾਅਦ ਸਟਰਗਲ ਕੀਤਾ ਮੈਂ ਅਰਗਬੱਤੀ ਤੱਕ ਵੇਚੀਆਂ ਇਹਨੇ ਠੀਕ ਆ ਜਦੋਂ ਸਾਰੇ ਰਿਸ਼ਤੇਦਾਰਾਂ ਨੇ ਸਾਡਾ ਸਾਥ ਛੱਡ ਦਿੱਤਾ ਮੇਰੇ ਮਮਾ ਪਾਪਾ ਦਾ ਡਿਵੋਰਸ ਹੋ ਗਿਆ ਸੀ ਉਸ ਤੋਂ ਬਾਅਦ ਸਾਰੇ ਰਿਸ਼ਤੇਦਾਰਾਂ ਨੇ ਕਿਹਾ ਵੀ ਅਸੀਂ ਇਹਨਾਂ ਦੋ ਬੱਚਿਆਂ ਦੀ ਮੇਰੇ ਤੇ ਮੇਰੇ ਬ੍ਰਦਰ ਦੀ ਜ਼ਿੰਮੇਵਾਰੀ ਨਹੀਂ ਲੈ ਸਕਦੇ ਮੇਰਾ ਬ੍ਰਦਰ ਮੇਰੇ ਤੋਂ 7 ਸਾਲ ਛੋਟਾ ਸੀ ਜਿਹਨੂੰ ਚੁੱਕ ਕੇ ਮੈਂ ਜਿਹੜੇ ਉਮਰ 'ਚ ਬੱਚੇ ਖੇਡਦੇ ਹੁੰਦੇ ਆ ਮੈਂ ਉਹਨੂੰ ਲੈ ਕੇ ਸਕੂਲ ਜਾਂਦੀ ਸੀ ਮੇਰਾ ਬਚਪਨ ਬਿਲਕੁਲ ਖਤਮ ਹੋ ਗਿਆ ਫਿਨਿਸ਼ ਹੋ ਗਿਆ ਜਿਹਾ ਮੇਰਾ ਬਚਪਨ ਤੇ ਫਿਰ ਐਦਾਂ ਦਾ ਵੀ ਮੌਕਾ ਆਇਆ ਕਿ ਅਸੀਂ ਦਰਬਾਰ ਸਾਹਿਬ ਵਿੱਚ 9 ਮਹੀਨੇ ਰਹੇ ਉੱਥੇ ਹੀ ਖਾਦਾ ਪੀਤਾ ਸੁੱਤੇ ਬਰਾਂਡਿਆਂ ਵਿੱਚ ਤੇ ਉਹ ਵੀ ਦਿਨ ਨਿਕਲ ਗਏ ਹਨਾ ਤੇ ਜਿਵੇਂ ਸ਼ੁਰੂਆਤ ਦੇ ਵਿੱਚ ਦੱਸਿਆ ਕਿ ਜਿੰਦਗੀ ਦੇ ਵਿੱਚ ਸੰਘਰਸ਼ ਦੇਖਣਾ ਸ਼ੁਰੂ ਕਰ ਦਿੱਤਾ ਸੀ ਕਿਹੋ ਜਿਹੇ ਹਾਲਾਤ ਹੋ ਗਏ ਸੀ ਉਸ ਟਾਈਮ ਤੁਹਾਡੇ ਹਾਲਾਤ ਕੀ ਦੱਸਾਂ ਰੋਟੀ ਰੋਟੀ ਨੂੰ ਉਤਰ ਹੋ ਗਈ ਸੀ ਅਸੀਂ ਤੇ ਠੀਕ ਹੈ ਨਾ ਹੋਰ ਤੇ ਚਾਹ ਹੀ ਖਤਮ ਮਤਲਬ ਹੋਰ ਤੇ ਚਾਹ ਦੀ ਗੱਲ ਹੀ ਛੱਡੋ ਇਹ ਚਾਹੁੰਦੇ ਸੀ ਕਿ ਰੋਟੀ ਮਿਲ ਜੇ ਬਸ ਜੀ ਠੀਕ ਹੈ ਤੇ ਦਿਨ ਬਹੁਤ ਔਖੇ ਰੋ ਰੋ ਕੇ ਦਿਨ ਜਦੋਂ ਮੇਰਾ ਬ੍ਰਦਰ ਰੋਂਦਾ ਸੀ ਮੈਂ ਬੱਚੀ ਸੀ ਉਹਨਾਂ ਨੂੰ ਮੇ ਚੁੱਪ ਕਰਾਣਾ ਵੀ ਚੁੱਪ ਕਰ ਜਾ ਚੁੱਪ ਕਰ ਜਾ ਤੇ ਮੈਂ ਆਪ ਵੀ ਰੋਣ ਲੱਪੇਂਦੀ ਹੁੰਦੀ ਸੀ ਤੇ ਜੀ ਤੇ ਮੇਰੇ ਫਾਦਰ ਸਾਹਿਬ ਨਾਲ ਸੀਗੇ ਤੁਹਾਡੇ ਨਹੀਂ ਮੇਰੇ ਫਾਦਰ ਸੀ ਮੇਰੇ ਫਾਦਰ ਕੰਮ ਤੇ ਜਾਂਦੇ ਸੀ ਤੇ ਮੇਰੀ ਜ਼ਿੰਮੇਵਾਰੀ ਹੁੰਦੀ ਸੀ ਤੇ ਫਿਰ ਬਸ ਉਹੀ ਦਿਨ ਵੇਖ ਕੇ ਬਹੁਤ ਔਖੇ ਮੈਨੂੰ ਤੇ ਆਟਾ ਤੱਕ ਵੀ ਨਹੀਂ ਗੁੰਨਣਾ ਆਉਂਦਾ ਸੀ ਜਦੋਂ ਛੋਟੀ ਸੀ ਮੈਂ ਤੇ ਹੈ ਮੈਂ ਥੋੜੀ ਜੀ ਉਹ ਸੀ ਕਿ ਯਾਰ ਮੈਨੂੰ ਸਿੱਖਣਾ ਚਾਹੀਦਾ ਹਰ ਚੀਜ਼ ਤੇ ਉਹ ਹੌਲੀ ਹੌਲੀ ਜਨ ਲੋਕਾਂ ਨੇ ਗੱਲਾਂ ਕਰਨੀਆਂ ਆ ਆਂਟੀਆਂ ਨੇ ਗੱਲਾਂ ਕਰਨੀਆਂ ਆਂਡ ਗਵਾਣੇ ਗੱਲਾਂ ਕਰਨੀਆਂ ਤੇ ਉਹ ਫਿਰ ਦਿਮਾਗ ਚ ਗੱਲਾਂ ਆ ਗਈਆਂ ਨਾ ਉਹੀ ਅੱਜ ਕਲਾਕਾਰੀ ਬਣ ਕੇ ਮੇਰੇ ਨਿਕਲਦੀਆਂ ਨੇ ਉਹੀ ਰਿਸ਼ਤੇਦਾਰ ਜਿਨ੍ਹਾਂ ਨੇ ਜਿਹੜੀ ਗੱਲਾਂ ਕਹੀਆਂ ਉਹੀ ਅੱਜ ਵੀਡੀਓ ਦੇ ਜ਼ਰੀਏ ਮੇਰੇ ਗੁੱਸਾ ਬਣ ਕੇ ਨਿਕਲਦਾ ਆ ਹੋਰ ਮੇਰੀ ਕੋਈ ਜਾਤੀ ਦੁਸ਼ਮਣੀ ਥੋੜੀ ਆ ਜਾਂ ਮੈਂ ਉਹਨਾਂ ਨੂੰ ਕਦੇ ਗਾਲਾਂ ਥੋੜੀ ਕੱਢੀਆਂ ਹਨਾ ਕਿਉਂਕਿ ਸਮਾਂ ਹੀ ਹੁੰਦਾ ਆ ਜਿਹੜਾ ਕਿ ਕਹਿੰਦੇ ਆ ਕਿ ਬੰਦੇ ਨੂੰ ਸਿਖਾਂਦਾ ਆ ਜੀ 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 ਤੇ ਮਾਦਾ ਤੁਹਾਡੇ ਕਿੱਥੇ ਸੀ ਉਸ ਟਾਈਮ ਆਪਣੇ ਪਿੱਕੇ ਮਤਲਬ ਡੋਰਸ ਹੋ ਗਿਆ ਸੀ ਨਾ ਉਹਨਾਂ ਦੇ ਤੇ ਖਤਮ ਹੀ ਹੋ ਗਈ ਸੀ ਕਹਾਣੀ ਜੀ ਸਾਡੇ ਨਾਲ ਨਾਤਾ ਟੁੱਟ ਗਿਆ ਸੀ ਜੀ ਹਾਂਜੀ ਮੈਂ ਮੇਰੇ ਫਾਦਰ ਤੇ ਮੇਰਾ ਛੋਟਾ ਬ੍ਰਦਰ ਸੀ ਬਸ ਹੋਰ ਕੋਈ ਨਹੀਂ ਸੀ ਜਿਸ ਤਰ੍ਹਾਂ ਤੁਸੀਂ ਦਾਦੇ ਦੇ ਕਿ ਜ਼ਿੰਦਗੀ ਦੇ ਵਿੱਚ ਸੰਘਰਸ਼ ਦੇਖਣਾ ਸ਼ੁਰੂ ਕਰਤਾ ਏ ਛੋਟੀ ਉਮਰ ਦੇ ਵਿੱਚ ਇੱਕ ਤਾਂ ਤੁਹਾਨੂੰ ਮਾਂ ਦਾ ਪਿਆਰ ਨਹੀਂ ਮਿਲਿਆ ਠੀਕ ਆ ਦੂਸਰਾ ਤੁਸੀਂ ਮਾਂ ਬਣ ਕੇ ਆਪਣੇ ਬ੍ਰਦਰ ਦੀ ਸੇਵਾ ਕੀਤੀ ਜੀ ਹਾਂਜੀ ਬਿਲਕੁਲ ਮਾਂ ਬਣ ਕੇ ਕੀਤੀ ਆ ਮੈਂ ਆਪਣੇ ਬ੍ਰਦਰ ਦੀ ਸੇਵਾ ਕੀਤੀ ਚਲੋ ਮੇਰੇ ਭਾਗ ਠੀਕ ਆ ਨਾ ਸੇਵਾ ਮਿਲੀ ਬਟ ਮੈਂ ਅੱਜ ਵੀ ਉਹ ਚੀਜ਼ ਨੂੰ ਤਰਸਦੀ ਆ ਕਿ ਬਚਪਨ ਦਾ ਜਿਹੜਾ ਮौज ਹੁੰਦੀ ਹੈ ਨਾ ਉਹ ਬੜੀ ਬੱਕਰੀ ਹੁੰਦੀ ਆ ਤੇ ਅੱਜ ਮੈਂ ਜੀਨੀ ਆ ਉਹ ਚੀਜ਼ ਮੇਰੇ ਹਸਬੈਂਡ ਮੈਨੂੰ ਕਹਿੰਦੇ ਹੁੰਦੇ ਤੂੰ ਖੁੱਲ ਕੇ ਜੀ ਰੱਜ ਕੇ ਜੀ ਜੋ ਤੂੰ ਜੋ ਤੇਰਾ ਦਿਲ ਕਰਦਾ ਤੂੰ ਕਰ ਫਿਰ ਮੈਂ ਉਹ ਕਰਦੀ ਆ ਤੇ ਮੈਨੂੰ ਮੈਨੂੰ ਬਹੁਤ ਖੁਸ਼ੀ ਆ ਕਿ ਮੈਂ ਉਹ ਚੀਜ਼ ਕਰਦੀ ਆ ਬਿੰਦਾਸ ਬਣ ਕੇ ਜੀਨੀ ਆ ਜਿਹੜੀਆਂ ਕਿ ਆਸਾਂ ਮੇਰੀਆਂ ਬਚਪਨ ਚ ਰਹਿਗੀਆਂ ਸੀ ਜੀ ਬਚਪਨ ਨੂੰ ਤੁਸੀਂ ਕਿੰਨਾ ਕਮਿਸ ਕਰਦੇ ਹੋ ਉਸ ਟਾਈਮ ਤਾਂ ਤੁਹਾਡੇ ਉੱਪਰ ਇੱਕ ਸਾਫ ਦੀ ਕਬੀਲਦਾਰੀ ਪੈ ਗਈ ਸੀ ਬਹੁਤ ਜ਼ਿਆਦਾ ਮੈਨੂੰ ਪਤਾ ਹੀ ਨਹੀਂ ਬਚਪਨ ਹੁੰਦਾ ਕੀ ਆ ਜੀ ਤੁਹਾਨੂੰ ਪਤਾ ਹੀ ਨਹੀਂ ਬਠੋਣ ਮੈਨੂੰ ਪਤਾ ਹੈ ਮੈਂ ਖੁਸ਼ ਆ ਮੈਂ ਬਹੁਤ ਖੁਸ਼ ਆ ਜੀ ਹਮ ਮੈਡਮ ਤੁਸੀਂ ਅਰਗਬੱਤੀਆਂ ਵੇਚਣ ਦਾ ਜਿਗਰ ਕੀਤਾ ਕਿਉਂ ਕਿਉਂ ਕੀਤਾ ਤੁਸੀਂ ਉਹ ਵੀ ਥੋੜਾ ਦਰਸ਼ਕਾਂ ਦਾ ਉਹ ਇੱਕ ਦੋ ਦਿਨ ਦੀ ਗੱਲ ਹੈ ਜਿਆਦਾ ਨਹੀਂ ਮੈਂ ਰੈਗੂਲਰ ਨਹੀਂ ਵੇਚੀਆਂ ਗੱਲ ਹੈ ਮੇਰੇ ਫਾਦਰ ਸਾਹਿਬ ਨੂੰ ਬੁਖਾਰ ਬਹੁਤ ਸੀ ਉਹਨਾਂ ਨੂੰ ਕੋਈ ਕੰਮ ਨਹੀਂ ਲੱਭਦਾ ਪਿਆ ਸੀ ਉਹ ਅਰਗਬਤੀਆਂ ਲੈ ਕੇ ਆਏ ਤੇ ਅਰਗਬਤੀਆਂ ਇੱਦਾਂ ਹੀ ਬਾਕਸ ਪਏ ਸੀ ਘਰ 'ਚ ਮੈਂ ਛੋਟਾ ਜਿਹਾ ਕਮਰਾ ਹੈ ਸਾਡਾ ਜਿੱਥੇ ਅਸੀਂ ਰਹਿੰਦੇ ਸੀ ਤੇ ਉਥੇ ਜਦੋਂ ਪਈਆਂ ਤੇ ਮੈਂ ਕਿਹਾ ਮੇਰੇ ਫਾਦਰ ਸਾਹਿਬ ਨੂੰ ਬੁਖਾਰ ਆਇਆ ਦਵਾਈ ਲੈਣ ਲਈ ਪੈਸੇ ਨਹੀਂ ਹੈਗੇ ਤੇ ਮੈਂ ਸਾਈਕਲ ਸੀ ਉਹਨਾਂ ਦਾ ਉਹਦੇ ਪਿੱਛੇ ਰੱਖ ਕੇ ਅਰਗਬਤੀਆਂ ਤੇ ਦੁਕਾਨ ਨਾ ਦੁਕਾਨਦਾਰਾਂ ਨੂੰ ਕੈਂਚੀ ਸਾਈਕਲ ਚਲਾ ਕੇ ਦੂਜੇ ਤਰੀਕੇ ਨਾਲ ਛੋਟੀ ਸੀ ਨਾ ਨਹੀਂ ਚਲਾਣਾ ਆਂਦਾ ਸੀ ਤੇ ਮੈਂ ਕਿਹਾ ਅਗਰਵਤੀਆਂ ਲੈ ਲੋ ਅੰਕਲ ਸਸਤੇ ਚ ਲੈ ਲੋ ਮੇਰੇ ਪਾਪਾ ਠੀਕ ਨਹੀਂ ਹੈਗੇ ਉਹ ਕਹਿੰਦੇ ਵੀ ਤੂੰ ਕੁੜੀ ਹੋਗੀ ਵੇਚਣੀ ਆ ਮੈਂ ਕਿਹਾ ਕਿਉਂ ਮੈਂ ਹੁਣ ਜਿਵੇਂ ਇਹ ਵੇਖਾ ਜਿਵੇਂ ਕੁੜੀ ਆ ਤੇ ਫਿਰ ਤੇ ਮੇਰੇ ਫਾਦਰ ਸਾਹਿਬ ਨੂੰ ਕੁਝ ਵੀ ਹੋ ਸਕਦਾ ਜੀ ਤੇ ਸਸਤੇ ਚ ਲੈ ਲਓ ਫਿਰ ਮੈਂ ਜਿੰਨੇ ਵੀ ਸੀ ਮੇਰੇ ਫਾਦਰ ਹੈਰਾਨ ਰਹਿ ਗਏ ਉਹ ਬੁਖਾਰ ਸੀ ਉਹਨਾਂ ਨੂੰ ਮੈਂ ਫਟਾਫਟ ਉਹਨਾਂ ਨੂੰ ਪੈਸੇ ਫੜਾਏ ਮੈਂ ਕਿਹਾ ਵੇਖੋ ਡੈਡੀ ਮੈਂ ਪੈਸੇ ਲੈ ਕੇ ਆਈ ਉਹ ਕਹਿੰਦੇ ਤੂੰ ਵੇਚ ਵੀ ਆਈ ਮੈਂ ਕਿਹਾ ਵੇਚ ਕੇ ਤਾਂ ਮੈਂ ਘਾਟੇ ਚ ਆਈ ਆ ਪਤਾ ਡੋਵਾਈ ਜੋ ਕੇ ਪੈਸੇ ਲੈ ਜਾਂਦੇ ਮੈਂ ਜ ਕਿ ਪਿੰਡ ਵਾਲੇ ਕੀ ਕਹਿੰਦੇ ਸੀ ਉਸ ਟਾਈਮ ਤੁਹਾਨੂੰ ਜਦੋਂ ਤੁਸੀਂ ਅਗਰਬੱਤੀਆਂ ਵੇਚਣ ਜਾਣੇ ਸੀਗਾ ਪਿੰਡ ਵਾਲਿਆਂ ਦਾ ਰਿਐਕਸ਼ਨ ਸੀ ਹੈ ਇਹ ਕੁੜੀ ਕੀ ਕਰਨ ਦੀ ਹੈ ਹੈ ਇਹ ਅਗਰਬੱਤੀ ਵੇਚਣ ਦੀ ਹੈ ਨਹੀਂ ਕੁੜੀ ਇਹ ਕਿੱਥੇ ਚੱਲੀ ਆ ਮੈਂ ਕਿਹਾ ਮੈਨੂੰ ਜਾਣ ਤੋਂ ਪਹਿਲਾਂ ਮੈਨੂੰ ਅਗਰਬੱਤੀ ਵੇਚਣ ਦੋ ਫਿਰ ਦੁਕਾਨਦਾਰ ਸੀ ਇਹ ਦੋਹੇ ਦੁਕਾਨਦਾਰ ਬੜੇ ਖੁਸ਼ ਹੋਏ ਇਹਨਾਂ ਨੇ ਕਿਹਾ ਉਹਨਾਂ ਨੇ ਕੋਈ ਬੈਸ ਨਹੀਂ ਕੀਤੀ ਉਹਨਾਂ ਨੇ ਸ਼ਾਇਦ ਮੇਰੀ ਮਜਬੂਰੀ ਸਮਝ ਲਈ ਸੀ ਠੀਕ ਹੈ ਫਿਰ ਉਹਨਾਂ ਨੇ ਮੈਨੂੰ ਪੈਸੇ ਦੇ ਦਿੱਤੇ ਬਣਦੇ ਜਿਹੜੇ ਅਗਰਬੱਤੀਆਂ ਦੇ ਸੀ ਪਰ ਆ ਸੰਭਾਲਦੇ ਸੰਭਾਲਦੇ ਤੁਸੀਂ ਪੜ੍ਹਾਈ ਛੱਡ ਦਿੱਤੀ ਫਿਰ ਦੁਬਾਰਾ ਕਿਵੇਂ ਪੜ੍ਹੇ ਤੁਸੀਂ ਜਦੋਂ ਅਸੀਂ ਦਰਬਾਰ ਸਾਹਿਬ ਚਲੇ ਗਏ ਸੀ ਮਤਲਬ ਸਾਡਾ ਸਭ ਕੁਝ ਖਤਮ ਹੋ ਗਿਆ ਸੀ ਉਸ ਤੋਂ ਬਾਅਦ ਅਸੀਂ 9 ਮਹੀਨੇ ਬਾਅਦ ਜੋ ਦਰਬਾਰ ਸਾਹਿਬ ਤੋਂ ਬਾਹਰ ਆਏ ਨਾ ਗੁਰੂ ਰਾਮਦਾਸ ਜੀ ਨੇ ਕਿਰਪਾ ਕੀਤੀ ਸਾਡੇ ਤੇ ਫਾਦਰ ਸਾਹਿਬ ਨੂੰ ਛੋਟਾ ਮੋਟਾ ਕੰਮ ਮਿਲਿਆ ਕੋਈ ਵੱਡਾ ਨਹੀਂ ਅਸੀਂ ਕਿਰਾਏ ਤੇ ਮਕਾਨ ਲਿਆ ਉਸ ਤੋਂ ਬਾਅਦ ਗਵਰਨਮੈਂਟ ਸਕੂਲ 'ਚ ਮੈਡਮਿਸ਼ਨ ਲਈ ਉੱਥੋਂ ਦੇ ਜਿਹੜੇ ਟੀਚਰ ਸੀ ਉਹਨਾਂ ਨੇ ਮੇਰੇ ਅੰਦਰ ਕੋਈ ਕਲਾ ਦੇਖੀ ਪਤਾ ਨਹੀਂ ਹੈ ਜਾਂ ਨਹੀਂ ਠੀਕ ਹੈ ਤੇ ਕੰਪੀਟੀਸ਼ਨ ਇੱਕ ਅਦਾ ਜਿੱਤਿਆ ਮੈਂ ਗਵਰਨਮੈਂਟ ਲੈਵਲ ਤੇ ਤੇ ਮੇਰੇ ਹਰ ਇੱਕ ਟੀਚਰ ਨੇ ਮੈਂ ਮੇਰੇ ਸਭ ਤੋਂ ਪਿਆਰੇ ਨਾਮ ਲੈ ਲਾਂਗੇ ਮੈਂ ਉਹਨਾਂ ਦਾ ਸੁਸ਼ਮਾ ਮੈਡਮ ਹਿੰਦੀ ਵਾਲੇ ਜਿਨ੍ਹਾਂ ਨੇ ਮੈਨੂੰ ਹਮੇਸ਼ਾ ਕਿਹਾ ਪ੍ਰਿਆ ਤੂੰ ਜਿੱਥੇ ਵੀ ਜਾਣਾ ਨਾ ਤੂੰ ਮੇਰੇ ਤੋਂ ਪੈਸੇ ਲੈ ਲਿਆ ਕਰ ਜੀ ਕੋ ਜੀ ਮੈਂ ਉਹਨਾਂ ਦੇ ਆਸਰੇ ਪੜੀ ਆਂ ਕਾਲਜ ਵੀ ਮੈਂ ਗਈ ਉਹਨਾਂ ਦੇ ਆਸਰੇ ਗਈਆਂ ਮੇਰੇ ਟੀਚਰਾਂ ਦਾ ਬਹੁਤ ਧੰਨਵਾਦ ਆ ਨਿਆਜੂ ਟੀਚਰਸ ਨੂੰ ਕਿਹੜਾ ਚਾਹੀਦੀ ਆ ਥੈਂਕ ਯੂ ਇੰਨਾ ਕੇ ਜ਼ਿਆਦਾ ਥੈਂਕ ਯੂ ਤੁਹਾਡਾ ਮੈਂ ਅਗਲੇ ਜਨਮ ਤੁਹਾਡੇ ਚਰਨਾਂ ਦੀ ਧੂੜ ਵੀ ਬਣ ਜਾਣਾ ਇਹ ਵੀ ਕਮੀ ਆ ਮੇਰੇ ਲਈ ਬਹੁਤ ਘਾਟ ਹੈ ਵੀ ਥੈਂਕ ਯੂ ਤੁਹਾਡੀ ਪ੍ਰਿਆ ਤੁਹਾਡੇ ਇੱਕ ਦਇਆ ਕਰਕੇ ਕਾਲਜ ਵੀ ਪੜ ਗਈ ਕਾਹ ਟੀਵੀ ਤੇ ਵੀ ਆ ਇੰਸਟਾਗ੍ਰਾਮ ਤੇ ਬਹੁਤ ਜ਼ਿਆਦਾ ਪਿਆਰ ਕਰਦੇ ਸਾਰੇ ਸਾਰੀ ਇੱਜ਼ਤ ਕਰਦੇ ਆ ਥੈਂਕ ਯੂ ਜੀ ਜਦੋਂ ਮੈਡਮ ਤੁਹਾਨੂੰ ਹੁਣ ਦੇਖਦੇ ਆ ਤੇ ਕਿੰਨਾ ਕੁ ਮਾਣ ਮਹਿਸੂਸ ਕਰਦੇ ਨੇ ਤੁਹਾਡੇ ਤੇ ਮੈਨੂੰ ਪਤਾ ਹੈ ਮਾਣ ਤੇ ਉਦੋਂ ਹੀ ਮੇਰੇ ਤੇ ਬਹੁਤ ਕਰਦੇ ਸੀ ਜਦੋਂ ਮੇਰੇ ਪੱਲੇ ਕੁਝ ਨਹੀਂ ਸੀ ਰੋਟੀ ਨੂੰ ਤਰਸਦੀ ਸੀ ਜੀ ਕਿਹੜਾ ਟੀਚਰ ਆ ਜੇ ਆਪਣੇ ਸਟੂਡੈਂਟ ਨੂੰ ਕਹੇਗਾ ਤੈਨੂੰ ਕੋਈ ਵੀ ਚੀਜ਼ ਦੀ ਲੋੜ ਆ ਉਸ ਸਮੇਂ ਤੇ ਤੂੰ ਸਾਡੇ ਤੋਂ ਪੈਸੇ ਲੈ ਲਾ ਤੂੰ ਦਾਸੇ ਕੱਪੜੇ ਲੈਣੇ ਹੋ ਲੱਲਾ ਮੈਂ ਆਪਣੇ ਟੀਚਰ ਦੇ ਆਸਰੇ ਪੜ੍ਹੀ ਆ ਸਕੂਲ ਮੈਂ ਬਹੁਤ ਖੁਸ਼ ਆ ਐਧਰ ਟੀਚਰ ਹੋਣ ਨਾ ਤੇ ਕੋਈ ਵੀ ਬੱਚਾ ਪਿੱਛੇ ਨਹੀਂ ਰਹਿ ਸਕਦਾ ਹਮ ਜਦੋਂ ਟੀਚਰ ਨੂੰ ਜਾ ਕੇ ਮਿਲਦੇ ਹਾਂ ਫਿਰ ਕੀ ਕਹਿੰਦੇ ਨੇ ਤੁਹਾਨੂੰ ਕਾਫੀ ਟਾਈਮ ਹੋ ਗਿਆ ਮੈਂ ਨਹੀਂ ਮਿਲੀ ਕਿਉਂ ਮਿਲਣ ਕਿਉਂ ਨਹੀਂ ਗਏ ਫਿਰ ਨਹੀਂ ਨਹੀਂ ਮਤਲਬ ਵਿਆਹ ਤੋਂ ਬਾਅਦ ਨਹੀਂ ਮਿਲਿਆ ਗਿਆ ਮੇਰੇ ਤੋਂ ਹਾਂ ਪਰ ਮੈਂ ਜਾਊਂਗੀ ਮਿਲਣ ਜ਼ਰੂਰ ਉਹਨਾਂ ਨੂੰ ਜਿਸ ਤਰ੍ਹਾਂ ਤੁਸੀਂ ਦੱਸ ਰਹੇ ਸੀਗੇ ਕਿ ਮੈਂ 9 ਮਹੀਨੇ ਦਰਬਾਰ ਸਾਹਿਬ ਦੇ ਵਿੱਚ ਰਹੀ ਫਿਰ ਉਸ ਟਾਈਮ ਤੁਹਾਡੇ ਮਾਈਂਡ ਦੇ ਵਿੱਚ ਕੀ ਚੱਲ ਰਿਹਾ ਸੀ ਮਾਈਂਡ ਵਿੱਚ ਇਹ ਚੱਲ ਰਿਹਾ ਸੀ ਕਿ ਇਹ ਵੀ ਸਮਾਂ ਮਿਲਿਆ ਹੈ ਇਹਦੇ ਵਿੱਚ ਵੀ ਕੋ ਰਾਜ਼ ਹੈਗਾ ਫਿਰ ਸਿੰਗਿੰਗ ਹੈ ਸਿੰਗਿੰਗ ਮੈਂ ਕਹੇ ਤਾਂ ਨਹੀਂ ਸਿੱਖੀ ਹੁਣ ਮੈਂ ਬਹੁਤ ساری ਭਾਸ਼ਾ ਚ ਗਾ ਲੈ ਲਈਆਂ ਤੇ ਉੱਥੇ ਕੀਰਤਨ ਸੁਣਦੀ ਹੁੰਦੀ ਸੀ ਜਦੋਂ ਕੀਰਤਨ ਸੁਣਨਾ ਉਹ ਤੁਹਾਨੂੰ ਮੈਂ ਦੱਸਿਆ ਨਾ ਜਿਵੇਂ ਕਿ ਮੈਨੂੰ ਨਾਵੇਂ ਥੀਏਟਰ ਸਿੱਖਿਆ ਪੈਸੇ ਨਹੀਂ ਸੀ ਰੋਟੀ ਖਾਣ ਨੂੰ ਪੈਸੇ ਨਹੀਂ ਸੀ ਥੀਏਟਰ ਤੇ ਸਿੰਗਿੰਗ ਤਾਂ ਬਹੁਤ ਦੂਰ ਦੀ ਗੱਲ ਹੈ ਹੈਨਾ ਤੇ ਉਹ ਫਿਰ ਐਦਾ ਹੀ ਸਿੱਖਿਆ ਮਤਲਬ ਗੁਰੂ ਸਾਹਿਬ ਜਦੋਂ ਕੀਰਤਨ ਕਰਨਾ ਉਥੇ ਰਾਗੀਆਂ ਨੇ ਰਾਗੀ ਸਿੰਘਾਂ ਨੇ ਕੀਰਤਨ ਕਰਨਾ ਉਹ ਹੀ ਚੀਜ਼ ਸੁਣੀ ਅੱਛਾ ਐਦਾਂ ਸੁਰ ਲੱਗਦੇ ਆ ਅੱਛਾ ਐਦਾਂ ਹੁੰਦਾ ਆ ਅੱਛਾ ਐਦਾਂ ਹੁੰਦਾ ਉਹ ਚੀਜ਼ ਦਿਮਾਗ ਚ ਬੈਠ ਗਈਆਂ ਫਿਰ ਉਹ ਹੁਣ ਗਾ ਵੀ ਲੈਣੇ ਆ ਉਹਨਾਂ ਦੀ ਕਿਰਪਾ ਨਾਲ ਮੈਡਮ ਜਿਸ ਤਰ੍ਹਾਂ ਤੁਸੀਂ ਦੱਸਦੇ ਹੋ ਕਿ ਤੁਸੀਂ ਗਾ ਵੀ ਲੈਣੇ ਹੋ ਫਿਰ ਕੋਈ ਗਾਣਾ ਹੀ ਸੁਣਾ ਦਿਓ ਦਰਸ਼ਕਾਂ ਨੂੰ ਯਾਰ ਤੁਸੀਂ ਨਾ ਸੱਚੀ ਪਹਿਲਾਂ ਦੀ ਗੱਲ ਮੈਨੂੰ ਇੰਨਾ ਪੁੱਛ ਲੀਆਂ ਗੱਲਾਂ ਦਿਲ ਦੀਆਂ ਰੋਪੀ ਇਨਾ ਵਧੀਆ ਮੇਕਅਪ ਕਰਕੇ ਆਈ ਸੀ ਨਾ ਮੈਂ ਸਾਰਾ ਹੀ ਖਰਾਬ ਹੋ ਗਿਆ ਰੋ ਰੋ ਕੇ ਮੈਂ ਪਹਿਲਾਂ ਸੋਚਿਆ ਸੀ ਯਾਰ ਮੈਂ ਕੋਈ ਨਾ ਪੁਰਾਣੀ ਗੱਲ ਨਹੀਂ ਯਾਦ ਕਰਨੀ ਠੀਕ ਹੈ ਮੈਂ ਰੋਣਾ ਨਹੀਂ ਹੈ ਪਰ ਹੁਣ ਕੀ ਕਰਾਂ ਦੱਸੋ ਫਿਲਟਰ ਲਾ ਦਿਓ ਯਾਰ ਠੀਕ ਹੈ ਫਿਲਟਰ ਨਹੀਂ ਹੋਣਾ ਜੀ ਗਾਣਾ ਗਾਣਾ ਗਿਆ ਨਾ ਤੁਸੀਂ ਗਾਣਾ ਠੀਕ ਹੈ ਮੈਂ ਸੁਣਾ ਦੇਣੀ ਆ ਏ ਦੱਸੋ ਕਿਹੜੀ ਲੈਂਗੁਏਜ ਵਿੱਚ ਸੁਣਾਵਾਂ ਤੁਹਾਨੂੰ ਕਿਹੜੀ ਕਿਹੜੀ ਲੈਂਗੁਏਜ ਤੁਹਾਨੂੰ ਆਂਦੀ ਆ ਜੋ ਵੀ ਸਾਂਝੀ ਕਰੀ ਦੋ ਫਿਰ ਮੈਂ ਤਾਮਿਲ ਚ ਗਾ ਲੈਨੀ ਆ ਮਰਾਠੀ ਚ ਗਾ ਲੈਨੀ ਆ ਇੰਗਲਿਸ਼ ਤੇ ਗਾ ਲੈਨੀ ਆ ਹਿੰਦੀ ਗਾ ਲੈਨੀ ਆ ਬੰਗਾਲੀ ਗਾ ਲੈਨੀ ਆ ਅਰੈਬਿਕ ਗਾ ਲੈਨੀ ਆ ਹੋਰ ਵੀ ਕਾਫੀ ਭਾਸ਼ਾ ਨੇ ਮੈਂ ਕਾਫੀ ਭੁੱਲ ਵੀ ਗਈ ਆ ਮਤਲਬ ਭੋਜਪੂਰੀ ਗਾ ਲੈਨੀ ਆ ਤੇ ਕਾਫੀ ਗਾ ਲੈਨੀ ਆ ਇਹ ਸਾਰੀਆਂ ਭਾਸ਼ਾ ਤੁਸੀਂ ਕਿੱਥੋਂ ਸਿੱਖੀਆਂ ਫਿਰ ਰਹਿਨੇ ਦਾ ਤੁਸੀਂ ਪੰਜਾਬ ਚੋਂ ਸੋਸ਼ਲ ਮੀਡੀਆ ਨੇ ਜਵਾਨ ਆ ਮੈਨੂੰ ਮਤਲਬ ਮਜ਼ਾ ਆਂਦਾ ਸੀ ਕੋਈ ਚੀਜ਼ ਨੂੰ ਸਰਚ ਕਰਨਾ ਗਾਣਾ ਸਰਚ ਕਰਨਾ ਅੱਛਾ ਆਇਆ ਇਹ ਸਿੰਧੀ ਭਾਸ਼ਾ ਦਾ ਇਹ ਇੱਥੋਂ ਦਾ ਆ ਉਹ ਕਿਹਦਾ ਮਤਲਬ ਕੀ ਹੈ ਫਿਰ ਉਹਦੇ ਵਰਡ ਸਰਚ ਕਰਨੇ ਫਿਰ ਉਹਨੂੰ ਗਾਣਾ ਫਿਰ ਉਹ ਵਧੀਆ ਲੱਗਣਾ ਜੀ ਪਹਿਲੇ ਪੰਜਾਬੀ ਚ ਸੁਣਾਓ ਤੁਸੀਂ ਫਿਰ ਬਾਕੀ ਭਾਸ਼ਾ ਦੇ ਵਿੱਚ ਵੀ ਸੁਣਾਵਿਓ ਤੁਸੀਂ ਜੁੱਤੀ ਕਸੂਰੀ ਪੈਰੀ ਨਾ ਪੂਰੀ ਹਾਏ ਰੱਬਾ ਵੇ ਸਾਨੂੰ ਤੁਰਨਾ ਪਿਆ ਹਾਏ ਰੱਬਾ ਵੇ ਸਾਨੂੰ ਤੁਰਨਾ ਪਿਆ ਜਿੰਨਾ ਰਹਾ ਦਿਲ ਮੈਂ ਸਾਰ ਨਾ ਜਾਣਾਂ ਓਨੀ ਰਹੇਵੇਂ ਮੈਨੂੰ ਮੁੜਨਾ ਪਿਆ ਹਾਏ ਰੱਬਾ ਵੇ ਸਾਨੂੰ ਤੁਰਨਾ ਪਿਆ ਤੇ ਬਹੁਤ ਖੂਬਸੂਰਤ ਆਵਾਜ਼ ਆ ਤੁਹਾਡੀ ਹੁਣ ਹੋਰ ਕੋਈ ਭਾਸ਼ਾ ਦੇ ਵਿੱਚ ਵੀ ਸੁਣਾ ਦੋ ਮੈਂ ਤਾਂਂ ਦੀ ਨਹੀਂ ਪੰਜਾਬੀ ਤੋਂ ਇਲਾਵਾ ਕੋਈ ਹੋਰ ਭਾਸ਼ਾ ਹੀ ਠੀਕ ਹੈ ਜੀ ਸੁਣਾ ਲੈਨੇ ਤੁਹਾਨੂੰ বেঙ্গালি সনা ল বহ ফেমস সঙ্গ পাখিও বলছে কোথা একই কোথা বলো ভাষি বার এই তো এসে চে দিন ভালো ভাষি ব্যাডাম যদি ম্যারেজ হোনি ਉਦੋਂ ਕਿੰਨੀਆਂ ਕੋ ਮੁਸ਼ਕਲਾਂ ਦੇਖਣ ਨੂੰ ਮਿਲੀਆਂ ਕਿਉਂਕਿ ਕਮਾਮ ਨਹੀਂ ਸੀ ਸਿਰ ਤੇ ਮੁਸ਼ਕਲਾਂ ਹੀ ਮੁਸ਼ਕਲਾਂ ਸੀ ਜੀ ਹੱਦੋਂ ਬਾਅਦ ਮੁਸ਼ਕਿਲ ਮਰੇ ਮੁਸ਼ਕਲਾਂ ਦੇ ਖਤਮ ਹੋਣ ਦਾ ਨਾਂ ਹੀ ਨਹੀਂ ਲੈਂਦੇ ਸੀ ਮੈਂ ਕਿ ਉਹ ਬੇੜਾ ਗਰਗ ਹੋ ਜਾਣਾ ਮੁਸ਼ਕਲਾਂ ਦਾ ਹੈ ਦਵਾ ਕਰੇ ਨਾ ਮੁਸ਼ਕਲਾਂ ਨੂੰ ਯਾਰ ਜ਼ਿੰਦਗੀ ਜਿਉਓ ਚੱਕਰ ਇਹ ਵੇਖੋ ਜੀ ਮੇਰੀ ਮੇਰੀ ਲਾਈਫ ਚ ਮੇਰੇ ਲਈ ਜੋ ਇੰਪੋਰਟੈਂਟ ਪਰਸਨ ਹੈ ਰਹੇਗਾ ਠੀਕ ਹੈ ਚਲ ਪਾਸਟ ਤੇ ਵਿੱਚ ਨਹੀਂ ਸੀ ਉਹ ਠੀਕ ਹੈ ਉਹ ਮੇਰੇ ਹਸਬੰਦ ਜੀ ਮੈਂ ਧੰਨਵਾਦੀ ਆ ਉਹਨਾਂ ਦੀ ਜਿਨ੍ਹਾਂ ਨੇ ਹਮੇਸ਼ਾ ਹੀ ਮੇਰੀ ਕਲਾ ਨੂੰ ਐਪਰੀਸ਼ੀਏਟ ਕੀਤਾ ਠੀਕ ਹੈ ਮੈਂ ਜਦੋਂ ਵੀ ਕੋਈ ਚੀਜ਼ ਨੂੰ ਪਿੱਛੇ ਹਟਣਾ ਨਾ ਪ੍ਰਿਆ ਤੂੰ ਟਰੈਕ ਤੋਂ ਨਾ ਹਟ ਤੇਰੇ ਚ ਕਲਾ ਹੈਗੀ ਆ ਵਿਖਾ ਦੁਨੀਆ ਨੂੰ ਵਿਖਾ ਦੁਨੀਆ ਨੂੰ ਠੀਕ ਹੈ ਤੂੰ ਕਿਉਂ ਨਹੀਂ ਅੱਗੇ ਆਂਦੀ ਫਿਰ ਮੈਂ ਸੋਚਿਆ ਨਹੀਂ ਯਾਰ ਉਹ ਕੁੜੀਆਂ ਵੀ ਨੇ ਜਿਨ੍ਹਾਂ ਨੂੰ ਘਰ ਤੋਂ ਪਰਮਿਸ਼ਨ ਨਹੀਂ ਮਿਲਦੀ ਬਹੁਤ ਸਾਰੀਆਂ ਕੁੜੀਆਂ ਨੇ ਆ ਦਿਲ ਦੀਆਂ ਦੀ ਜਾਂ ਦਿਲ ਚ ਰਹਿ ਜਾਂਦੀਆਂ ਨੇ ਤੇ ਮੈਂ ਕਿੰਨੀ ਕਰਮਾਂ ਵਾਲੀ ਆ ਨਾ ਮੈਨੂੰ ਐਪਰੀਸ਼ੀਏਟ ਕਰਦੇ ਨੇ ਉਹ ਸੋ ਫਿਰ ਤੁਹਾਰੋਂ ਤੁਮਾ ਪਾਸਟ ਦੇ ਵਿੱਚ ਤਾਂ ਤੁਸੀਂ ਬਹੁਤ ਸਾਰਾ ਸੰਘਰਸ਼ ਦੇਖਿਆ ਹੁਣ ਜ਼ਿੰਦਗੀ ਕਿਹੋ ਜਿਹੀ ਚੱਲ ਰਹੀ ਹੈ ਤੁਹਾਡੀ ਸੰਘਰਸ਼ ਕਦੇ ਖਤਮ ਨਹੀਂ ਹੁੰਦਾ ਜੇਕਰ ਇਨਸਾਨ ਕਾਇਦੇ ਕਿਉਂ ਸੰਘਰਸ਼ ਖਤਮ ਹੋ ਗਿਆ ਤੇ ਇਹਦਾ ਮਤਲਬ ਹੋਰੀ ਜ਼ਿੰਦਗੀ ਖਤਮ ਹੋ ਗਈ ਸੰਘਰਸ਼ ਚੱਲਦੇ ਰਹਿੰਦੇ ਆ ਤੇ ਚੱਲਦੇ ਹੀ ਰਹਿਣ ਠੀਕ ਹੈ ਸੰਘਰਸ਼ ਜ਼ਿੰਦਗੀ ਤੇ ਮੇਰੇ ਜਿਹੜੇ ਵਿਆਹ ਦੀ ਗੱਲ ਬਹੁਤ ਮੁਸ਼ਕਲਾਂ ਆਈਆਂ ਇੰਨੀਆਂ ਕਿ ਜ਼ਿਆਦਾ ਤੇ ਮੇਰੇ ਤੇ ਮੇਰੇ ਹਸਬੰਦ ਦੇ ਉੱਪਰ ਬਹੁਤ ਜ਼ਿਆਦਾ ਇਦਾਂ ਦੇ ਸੰਘਰਸ਼ ਇਦਾਂ ਦੀਆਂ ਗੱਲਾਂ ਹੋਈਆਂ ਜਿਹੜੀਆਂ ਨਾ ਪੋਹ ਲੈ ਨਹੀਂ ਸਕਦੇ ਪਹਿਲੀ ਗੱਲ ਮੈਨੂੰ ਕੋਈ ਪਸੰਦ ਨਹੀਂ ਸੀ ਕਰਦਾ ਮੇਰੇ ਸਹੁਰੇ ਘਰ ਚ ਕੋਈ ਵੀ ਕੋਈ ਵੀ ਉਹ ਜਾਂਦੇ ਸੀ ਇਹਨਾਂ ਰੇਂਜ ਮੈਰਿਜ ਹੋਵੇ ਠੀਕ ਹੈ ਤੇ ਸਾਨੂੰ ਨਹੀਂ ਪਸੰਦ ਪਈ ਆ ਮੈਂ ਸੋਚਦੀ ਸੀ ਯਾਰ ਮੇਰੇ ਕਾਣਾਚਾਰ ਲੱਗੇ ਆ ਕਿ ਮੇਰੇ ਅੱਖਾਂ ਚਾਰ ਲੱਗੇ ਜਿਹੜੇ ਪਸੰਦ ਨਹੀਂ ਹੈਗੀ ਹੁੰਦਾ ਆ ਵੀ ਪੇਰੈਂਟਸ ਨੂੰ ਉਹਨਾਂ ਦੀ ਆਪਣੀ ਸੋਚ ਆ ਠੀਕ ਹੈ ਬਟ ਮੇਰਾ ਪਿਆਰ ਸੀ ਕਿਉਂਕਿ ਮੇਰੇ ਲਈ ਸਿਰਫ ਇੱਕ ਹਸਬੰਡ ਨਹੀਂ ਸੀ ਇੱਕ ਮੇਰੇ ਲਈ ਇਹ ਨਹੀਂ ਸੀ ਕਿ ਮੈਂ ਇਹਨਾਂ ਨਾਲ ਵਿਆਹ ਕਰਾਣਾ ਤੇ ਇਸ ਕਰਕੇ ਇਹ ਮੇਰੀ ਇੱਕ ਪ੍ਰੇਰਣਾ ਸੀ ਇਹ ਮੇਰੀ ਹਮੇਸ਼ਾ ਪ੍ਰੇਰਣਾ ਰਹੇ ਨੇ ਤੇ ਮੈਂ ਪ੍ਰੇਰਣਾ ਨੂੰ ਛੱਡਣਾ ਨਹੀਂ ਜਾਂਦੀ ਸੀ ਠੀਕ ਹੈ ਸੋ ਬਹੁਤ ਜ਼ਿਆਦਾ ਵਿਆਹ ਤੋਂ ਪਹਿਲਾਂ ਵਿਆਹ ਤੋਂ ਬਾਅਦ ਕੀ ਜੋ ਹੁੰਦੇ ਰਿਸ਼ਤੇਦਾਰ ਵੀ ਹੁੰਦੇ ਜਿੱਦਾਂ ਹਨਾ ਬਹੁਤ ਸਾਰੇ ਕੀ ਨਹੀਂ ਆ ਤੇ ਨੋਤੀ ਹੈਗੀ ਆ ਵੀ ਇਹਨਾਂ ਨੂੰ ਘਾਰ ਹੀ ਸਾਹਮਣੇ ਚਾਹੀਦੇ। ਇਹ ਜਿਹੜਾ ਕੰਟੈਂਟ ਹੈ ਸਾਰਾ ਕਿਵੇਂ ਮਾਈਂਡ ਦੇ ਵਿੱਚ ਆਂਦਾ ਫਿਰ ਤੁਹਾਡੇ? ਿੱੱਡੋ ਆਂਦਾ ਫਿਰ। ਮੈਂ ਕਹਿੰਦਾ ਪੁੱਛੋ ਨਾ ਜੀ। ਮੈਂ ਕਹਿੰਦੀ ਪੁੱਛੋ ਹੀ ਨਾ। ਨਹੀਂ ਦੇਖੋ ਜੀ ਜੇਕਰ ਸੱਚ ਦੀ ਗੱਲ ਹੈ ਨਾ ਬਿੰਦਾਸ ਚੀਜ਼ਾਂ ਬੋਲਣੀਆਂ ਚਾਹੀਦੀਆਂ ਤੇ ਹਾਂ ਬਿਲਕੁਲ ਅੰਦਰੋਂ ਹੀ ਗੱਲਾਂ ਆਉਂਦੀਆਂ ਇਹ ਆਣੀਆਂ ਚਾਹੀਦੀਆਂ ਆ। ਰੀਅਲ ਜ਼ਿੰਦਗੀ ਦੇ ਵਿੱਚ ਤੁਸੀਂ ਕਿੰਨੇ ਕੱਕੇ ਹੋ? ਵੀ ਜ਼ਿੰਦਗੀ ਨੇ ਮੈਨੂੰ ਬੜਾ ਕਠੋਰ ਬਣਾ ਦਿੱਤਾ ਬਟ ਮੈਂ ਹਾਂ। ਸਵੀਟ ਆ ਮੈਂ ਬਹੁਤ ਸਵੀਟ ਆ ਤੁਸੀਂ ਤਾਂ ਹੁਣੇ ਕਹਿ ਰਹੇ ਸੀਗੇ ਕਿ ਫਿਲਟਰ ਲਾ ਦਿਓ ਹਾਂ ਤੇ ਫਿਲਟਰ ਉੱਚ ਕਿਹੜਾ ਯਾਰ ਕੱਵੇ ਪੰਦੀ ਗੱਲ ਆ ਗਈ ਆ ਲਾ ਦਿਓ ਪਲੀਜ਼ ਲਾ ਦਿਓ ਯਾਰ ਪਿਆਰ ਪਿਆਰ ਨਾਲ ਕਹਿਣ ਦੀ ਲਾ ਦਿਓ ਗੱਲ ਇਹ ਹੈ ਕਿ ਜਿੱਦਾਂ ਹੁਣ ਦੇਖੋ ਕੱਲੀ ਕੁੜੀ ਮਾਂ ਤੋਂ ਬਿਨਾਂ ਰਹੇਗੀ ਤੇ ਆਪੇ ਸੋਚੋ ਉਹਨੂੰ ਜੇ ਉਹ ਨਾਜ਼ੁਕ ਬਣ ਕੇ ਰਹੇਗੀ ਤੇ ਕੋਈ ਵੀ ਹਨਾ ਹੱਥ ਪਾਏਗਾ ਕੋਈ ਵੀ ਦੁਨੀਆ ਹੀ ਨਹੀਂ ਚੰਗੀ ਨਹੀਂ ਆ ਕੁੜੀਆਂ ਵਾਸਤੇ ਸਮਾਜ ਬਹੁਤ ਗੰਦਾ ਆ ਮੈਂ ਸਾਰੇ ਦੀ ਗੱਲ ਨਹੀਂ ਕਰਦੀ ਪਈਗੀ ਬਾਕੀ ਸਾਰੇ ਆਣ ਕੇ ਕਮੈਂਟ ਵਿੱਚ ਕਹਿਣ ਵੀ ਇਹ ਗਲਤ ਕਹਿੰਦੀ ਪਈ ਐ ਮੈਂ ਉਹਨਾਂ ਲਈ ਕਹਿੰਦੀ ਪਈ ਐ ਜਿਨ੍ਹਾਂ ਦੇ ਸਿਰ ਤੇ ਮਾਂ ਨਹੀਂ ਐ ਉਹ ਅੱਜ ਕੱਲ ਦੇ ਮਾਵਾਂ ਵਾਲੀਆਂ ਕੁੜੀਆਂ ਨੂੰ ਨਹੀਂ ਛੱਡਦੇ ਪਏ ਲੋਕੀ ਜੀ ਮੇਰੇ ਸਿਰ ਤੇ ਤਾਂ ਮਾਂ ਨਹੀਂ ਸੀ ਮੇਰੇ ਫਾਦਰ ਸਾਹਿਬ ਜਾਂਦੇ ਸੀ ਹਨਾ ਕੀ ਪਤਾ ਕਿੰਨੇ ਕੁ ਲੋਕਾਂ ਦੇ ਅੱਖ ਮੇਰੇ ਤੇ ਸੀ ਜੀ ਸਪਸ਼ਟ ਜੀ ਗੱਲ ਪਰ ਜੇ ਮੇਂ ਰੂਡ ਨਾ ਬਣਦੀ ਉਸ ਸਮੇਂ ਮੂੰਹ ਫਟ ਨਾ ਬਣਦੀ ਤੇ ਅੱਜ ਸ਼ਾਇਦ ਮੇਰੀ ਜ਼ਿੰਦਗੀ ਵਧੀਆ ਨਾ ਹੁੰਦੀ ਜੀ ਹਨਾ ਸੋ ਇਸ ਕਰਕੇ ਮੈਂ ਉਹ ਤੋਂ ਬਚਪਨ ਤੋਂ ਕਦੇ ਵੀ ਪਰ ਨਾ ਸਟਾਰਟ ਕਰ ਦਿੱਤਾ ਸੀ ਸੋ ਲਾਸਟ ਦੇ ਵਿੱਚ ਕੀ ਕਹਿਣਾ ਚਾਹੋਗੇ ਦਰਸ਼ਕਾਂ ਨੂੰ ਤੁਸੀਂ ਲਾਸਟ ਵਿੱਚ ਮੈਂ ਮੈਸੇਜ ਦੇਣਾ ਚਾਹਾਂਗੀ ਉਹਨਾਂ ਸਾਰੀਆਂ ਕੁੜੀਆਂ ਨੂੰ ਉਹਨਾਂ ਸਾਰੀਆਂ ਨੋਆ ਨੂੰ ਉਹਨਾਂ ਸਾਰੀਆਂ ਨੋਆ ਨੂੰ ਕਿ ਆਪਣੀ ਕਲਾ ਨੂੰ ਕਦੇ ਵੀ ਦਿਲ 'ਚ ਨਹੀਂ ਰੱਖਣਾ ਯਾਰੋ ਇੱਕੋ ਜਨਮ ਮਿਲਿਆ ਆ ਜੀਣ ਵਾਸਤੇ ਛੋੜਨੀ ਹੈ ਕਿ ਅਗਲਾ ਜਨਮ ਮਿਲਣਾ ਹੈ ਠੀਕ ਹੈ ਸੋ ਇਸ ਕਰਕੇ ਜੋ ਦਿਲ ਕਰਦਾ ਕਰੋ ਯਾਰ ਤੁਹਾਨੂੰ ਕੁਕਿੰਗ ਕਰਨੀ ਪਸੰਦ ਹੈ ਯਾਰ ਉੱਥੇ ਜਾਓ ਤੁਹਾਨੂੰ ਸਿੰਗਿੰਗ ਕਰਨੀ ਪਸੰਦ ਹੈ ਯਾਰ ਸਿੰਗਿੰਗ ਕਰੋ ਤੁਹਾਨੂੰ ਐਕਟਿੰਗ ਕਰਨੀ ਪਸੰਦ ਹੈ ਯਾਰ ਐਕਟਿੰਗ ਕਰੋ ਪਰ ਦਿਲ ਚ ਕਦੇ ਕੁਝ ਨਹੀਂ ਰੱਖਣਾ ਠੀਕ ਹੈ ਆਪਣੇ ਹਸਬੰਡ ਨੂੰ ਦੱਸੋ ਸ਼ੇਅਰ ਕਰੋ ਘਰ ਦੇ ਵੀ ਚੰਗੇ ਹੁੰਦੇ ਨੇ ਹਸਬੰਡ ਤੇ ਚੰਗੇ ਹੁੰਦੇ ਨੇ ਜਿਨ੍ਹਾਂ ਨੂੰ ਤੁਸੀਂ ਆਈਆਂ ਹੋ ਠੀਕ ਹੈ ਜੇ ਕੁੜੀਆਂ ਨੇ ਸਾਰੀ ਚੀਜ਼ਾਂ ਛੱਡ ਕੇ ਨਾ ਆਪਣੀ ਕਲਾ ਨੂੰ ਪਹਿਚਾਣ ਕੇ ਬਾਦ ਛਾ ਜਾਓ ਦੁਨੀਆ ਤੇ ਕੋਈ ਚੱਕਰ ਨਹੀਂ ਜੀ ਠੀਕ ਹੈ ਜਾਂਦੇ ਜਾਂਦੇ ਇੱਕ ਗੀਤ ਵੀ ਸੁਣਾ ਦਿਓ ਫਿਰ ਲਾਸਟ ਦੇ ਵਿੱਚ ਹਾਂਜੀ ਜਾਂਦੇ ਜਾਂਦੇ ਕੀ ਤੇ ਕਿਹੜਾ ਸੁਣਾਵਾਂ ਯਾਰ ਏ ਤੂੰ ਦੱਸ ਤੋ ਯਾਰ ਤੇ ਮੇਰਾ ਹਸਬੰਡ ਨਹੀਂ ਆਣਾ ਆਪਣੇ ਸੁਣਾ ਦੇ ਹੈ ਹਸਬੰਡ ਨੈਕਸਟ ਲੀਰ ਹੋ ਗਿਆ ਦੇਨੇ ਕਿੰਨੇ ਚੰਗੇ ਹੋਣੇ ਤੇਰੇ ਮੇਰੇ ਸੋਹਣਿਆ ਹੋ ਗਏ ਆਪਣੇ ਦੋਹਾਂ ਦੇ ਜਦੋਂ ਫੇਰੇ ਸੋਹਣਿਆ ਇਸ ਫਿਲਮ ਦੇ ਹੀਰੋ ਤੂੰ ਤੇ ਮੈਂ ਹੋਵਾਂਗੇ ਅੱਗੇ ਕੈਮਰਾ ਰਹੂਗਾ ਤੇਰੇ ਮੇਰੇ ਸੋਹਣਿਆ ਆ ਚੋਰੀ ਫੋਨ ਵਾਲਾ ਜੱਪ ਵੀ ਮਕਾਉ ਸਾਡਾ ਰੱਬ ਫੋਨ ਵਾਲਾ ਜੱਪ ਵੀ ਮਕਾਉ ਸਾਡਾ ਰੱਬ ਇੱਕ ਦੂਸਰੇ ਦੇ ਹੱਥ ਸਾਡੀ ਡੋਰ ਹੋਣੀਆਂ ਫੇਰ ਜ਼ਿੰਦਗੀ ਦੋਹਾਂ ਦੀ ਕੁਝ ਹੋਰ ਹੋਣੀਆਂ ਵੇ ਫੇਰ ਜ਼ਿੰਦਗੀ ਦੋਹਾਂ ਦੀ ਕੁਝ ਹੋਰ ਹੋਣੀਆਂ ਏ ਜਾਂਦੇ ਜਾਂਦੇ ਮੇਰਾ ਗਾਣਾ ਜੀ ਪ੍ਰੋਮੋਸ਼ਨ ਮੈਂ ਕਰ ਜਾ ਮੇਰਾ ਗਾਣਾ ਆ ਆਪ ਹੀ ਗਾਇਆ ਹੈ ਠੀਕ ਹੈ ਸੋ ਵੇਸ਼ ਕਰਕੇ ਇਹਨਾਂ ਨੂੰ ਪਿਆਰ ਦੇ ਯਾਰ ਤੇ ਥੈਂਕ ਯੂ so much ਯਾਰ ਲਵ ਸੋਣਾ ਸੌਂਗਾ ਤੁਹਾਡਾ ਥੈਂਕ ਯੂ ਧੰਨਵਾਦ ਸਮਾਂ ਦੇਣ ਦੇ ਲਈ ਤੁਹਾਡਾ ਹੀ ਬਹੁਤ ਬਹੁਤ ਧੰਨਵਾਦ ਜੀ ਕਬੀ ਨੂੰ ਨਾਲ ਮਿਲਣਾ ਹੈ ਤੁਸੀਂ ਜੀ ਸੋ ਕਬੀ ਨੋ ਦੇ ਨਾਲ ਤੁਹਾਡੀ ਗੱਲਬਾਤ ਕਰਵਾਈ سوشل میڈیا ਰਾਹੀਂ ਅਕਸਰ ਇਹਨਾਂ ਨੂੰ ਬਹੁਤ ਸਾਰਾ ਪਿਆਰ ਮਿਲਦਾ ਨਜ਼ਰ ਆ ਰਿਹਾ ਪਰ ਇਹਨਾਂ ਨੂੰ ਜ਼ਿੰਦਗੀ ਦੇ ਵਿੱਚ ਬਹੁਤ ਸਾਰੀਆਂ ਔਂਕੜਾਂ ਦਾ ਵੀ ਸਾਹਮਣਾ ਕਰਨਾ ਪਿਆ ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਵੱਧ ਤੋਂ ਵੱਧ ਸ਼ੇਅਰ ਕਰੋ ਇਸ ਵੀਡੀਓ ਨੂੰ ਜੁੜੇ ਰਹੋ ਆਵਾਮ ਮੀਡੀਆ ਦੇ ਨਾਲ